ਹਾਂਜੀ।
ਮਾਤਾ, ਕਿੱਥੋਂ ਆਏ?
ਜਲਾਲਾਬਾਦ ਤੋਂ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਸਾਨੂੰ ਅੱਜ ਸ਼ਨੀਵਾਰ ਤੋਂ ਵੈਸੇ ਕਰੋ, ਪਹਿਲਾਂ ਇਹਨੂੰ ਤੀਜੀ ਵਾਰ ਟੀਬੀ ਹੋ ਚੁੱਕੀ ਹੈ।
ਤੀਜੀ ਵਾਰੀ ਹੋਈ ਸੀ?
ਹਾਂਜੀ, ਪਹਿਲਾਂ ਉੱਥੇ ਦਵਾਈ ਖਵਾਈ, ਠੀਕ ਹੋ ਗਏ। ਫਿਰ ਹੁਣ ਦਵਾਈ ਖਵਾਈ ਤੇ 60-70 ਹਜ਼ਾਰ ਰੁਪਇਆ ਮੇਰੇ ਮੁੰਡੇ ਨੇ ਲਾਤਾ ਇਹਦੇ ਤੇ, ਘਰ ਵੇਚ ਕੇ। ਹੁਣ ਪੈਸੇ ਨਹੀਂ ਹੈਗੇ ਸੀ। ਐਮਐਲਐਸ ਵਾਲਿਆਂ ਨੂੰ 100 ਰੁਪਇਆ ਸੀ ਮੇਰੇ ਕੋਲ ਤੇ ਮੈਂ ਲੈ ਕੇ ਤੁਰ ਪਈ।
ਤੁਸੀਂ ਇੱਥੇ ਮੈਡੀਕਲ 'ਚ ਕਿੱਦਣ ਆਏ?
ਮੈਡੀਕਲ 'ਚ ਅਸੀਂ ਸ਼ਨੀਵਾਰ ਆਏ ਸੀ, ਫਿਰ ਇੱਥੇ ਮੈਡੀਕਲ ਦਾ ਆਣ ਕੇ ਆਏ, ਨਾਲੇ ਫਿਰ ਇਹਨੇ ਮੇਰਾ ਮਰੀਜ਼ ਚਾਰਜ ਕੀਤਾ, ਨਾਲੇ ਮੈਨੂੰ 100 ਰੁਪਇਆ ਦਿੱਤਾ, ਨਾਲੇ ਚਾਹ ਪਿਆਈ।
ਨਹੀਂ, ਉਹ ਚਲੋ, ਉਹ ਤਾਂ ਮੈਂ ਕੀਤਾ ਸੀ ਵੀ ਚਾਰਜ ਤੇ ਮੇਰੇ 100-50 ਨਾਲ ਕੋਈ ਫਰਕ ਨਹੀਂ ਪੈਂਦਾ ਜਿਹੜਾ ਹੁਣ ਤੁਹਾਡਾ ਕਾਰਡ ਬਣਿਆ 5 ਲੱਖ ਦਾ।
ਹਾਂ, ਕਾਰਡ ਦੇ ਸਾਡਾ ਚੱਲਿਆ।
ਕਾਰਡ ਨਹੀਂ ਚੱਲਿਆ?
ਨਹੀਂ ਜੀ।
ਤੁਸੀਂ ਕਦੋਂ ਬਣਾਇਆ ਕਾਰਡ?
ਕਾਰਡ ਸਾਡਾ ਐਤਵਾਰ ਬਣ ਗਿਆ।
ਐਤਵਾਰ ਬਣ ਗਿਆ ਜੀ?
ਹਾਂ।
ਤੇ ਬਾਅਦ 'ਚ ਤੁਸੀਂ ਇਹਨਾਂ ਨੂੰ ਕਿਹਾ ਕਾਰਡ ਚਲਾਉਣ ਲਈ?
ਹਾਂ, ਉਹ ਕਹਿੰਦੇ 2 ਵਜੇ ਤੋਂ ਬਾਅਦ ਚ ਆਇਓ।
2 ਵਜੇ ਤੋਂ ਬਾਅਦ ਚ। ਤੇ ਹੁਣ ਤੁਹਾਡੇ ਕੋਲ ਪੈਸਾ ਹੈਗਾ ਕੋਈ?
ਨਾ, ਕੋਈ ਪੈਸਾ ਨਹੀਂ ਗਾ, ਮੈਂ ਤਾਂ ਇੱਥੇ ਜਾ ਮੈਡੀਕਲ।
ਤੇ ਹੋਰ ਕਮਾਉਣ ਵਾਲਾ ਘਰੇ ਕੋਈ ਜੀ ਹੋਵੇ?
ਬਸ ਮੁੰਡਾ ਹੈਗਾ, ਬੱਚੇ ਨਿੱਕੇ ਨੇ। ਤੀਜੀ ਵਾਰ ਬਿਮਾਰ ਹੋ ਗਿਆ, ਸਾਡੇ ਪੱਲੇ ਕੀ ਰਹਿ ਗਿਆ ਬਸ।
ਕਮਾਉਣ ਵਾਲਾ ਵੀ ਹੋਈ ਸੀਗਾ ਨਾ।
ਹਾਂ।
ਜੇ ਮਾਂ ਤੁਹਾਨੂੰ ਦਵਾਈ ਇਹਦੇ ਕਹਿ ਦੇਣ ਮਰੀਜ਼ ਜ਼ਿਆਦਾ ਪਿਲਾਓ, ਕੋਈ ਜਲਦੀ ਲੈ ਕੇ ਆਓ ਤਾਂ ਮੁਸ਼ਕਿਲ ਆ।
ਲਿਆਉਣੀ ਕਿੱਥੋਂ ਆ? ਫਿਰ ਤਾਂ ਕਹੀ ਜਾਂਦੇ ਉਹ ਥਰਮਾਮੀਟਰ ਲਿਆ ਦਿਓ। ਉਹ ਗੁਆਂਢੀਆਂ ਦੇ ਮੁੰਡੇ ਨੇ ਮੈਨੂੰ 80 ਰੁਪਏ ਦਿੱਤੇ ਤੇ ਫਿਰ ਉਹ ਲੈ ਕੇ ਗਿਆ ਵਿਚਾਰਾ ਮੈਡੀਕਲ ਤੋਂ। ਫਿਰ ਮੈਨੂੰ ਕਹਿੰਦੇ ਉਹ ਸ਼ੀਸ਼ੀਆਂ ਲੈ ਕੇ ਆ, ਕਾਹਦੇ ਨਾਲ ਲੈ ਕੇ ਆਵਾਂ? ਇਹਦੇ ਨਾਲ ਬਿਹਤਰ ਮੈਂ ਘਰੇ ਹੀ ਲੈ ਜਾਂਦੀ ਬਸ।
ਨਹੀਂ ਮਾਤਾ, ਘਰੇ ਨਾ ਲੈ ਕੇ ਜਾ, ਕੋਈ ਗੱਲ ਨਹੀਂ, ਜਿੰਨੀ ਕੋਸ਼ਿਸ਼ ਕਰਦੇ ਹਾਂ, ਜਿੰਨੀ ਮਦਦ ਹੋ ਕਰਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ, ਚਲੋ ਜਿੰਨੇ ਵੀ ਹੈਗੇ ਜਾਣਦੇ, ਜਿਹੜੇ ਨਹੀਂ ਜਾਣਦੇ ਸੁਣ ਲੈਣ। ਇਹ ਮਾਤਾ ਜਲਾਲਾਬਾਦ ਤੋਂ ਆਏ ਸੀਗੇ, ਪਰਸੋਂ ਦੇ ਆਏ ਹੋਏ ਮੈਡੀਕਲ 'ਚ। ਤੀਜੀ ਵਾਰ ਚ ਆਏ ਸੀ, ਇਹਨਾਂ ਨੂੰ ਤੀਜੀ ਵਾਰ ਟੀਬੀ ਸੀ ਮੁੰਡੇ ਨੇ, ਐਮਡੀ ਦਾ ਆਪਰੇਸ਼ਨ ਬਣ ਗਿਆ।
ਮੇਰੇ ਘਰ
ਤੇ ਪਰ ਇਹਨਾਂ ਕੋਲ ਕਮਾਉਣ ਵਾਲਾ ਵੀ ਉਹੀ ਸੀਗਾ ਤੇ ਮੰਜੇ ਤੇ ਵੀ ਉਹੀ ਪੈ ਗਿਆ। ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਗਾ, ਪੈਸਾ ਇਹਨਾਂ ਕੋਲ ਨਹੀਂ, 1 ਰੁਪਈਆ ਵੀ ਲਾਉਣਾ ਹੈ ਨਹੀਂ ਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੂੰ ਉਦਣ ਚਾਹ ਵਾਸਤੇ ਸੇਵਾ ਹੋ ਗਈ ਸੀ, ਬਾਅਦ 'ਚ ਮੋਬਾਈਲ ਚਾਰਜ ਛੋਟਾ ਸੀ, ਘਰੋਂ ਪਿੱਛੇ ਹੁੰਦਾ ਪਏ ਨੇ, ਉਹ ਫੋਨ ਰਿਚਾਰਜ ਕਰਤਾ ਸੀਗਾ, ਚਲੋ ਜਿੰਨਾ ਕੁ ਹੁੰਦਾ ਕਰਤਾ। ਹੁਣ 5 ਲੱਖ ਵਾਲੇ ਕਾਰਡ ਦੀ ਉਮੀਦ ਨਾਲ ਇਹ ਆਈ ਹੋਈ ਮਾਤਾ, 5 ਲੱਖ ਦੇ ਕਾਰਡ ਤੇ ਇਲਾਜ ਚੱਲੂਗਾ। ਤੇ 5 ਲੱਖ ਦਾ ਕਾਰਡ ਵੀ ਇਹ 2 ਵਜੇ ਤੋਂ ਬਾਅਦ ਚਲਾਉਂਦੇ ਹੁੰਦੇ ਆ, ਕੋਈ ਵਾਰ ਵੀ 2 ਵਜੇ ਤੋਂ ਬਾਅਦ ਚੱਲਦਾ। ਜਿਹੜਾ ਕੋਈ ਮੇਰਾ ਵੀ ਭੈਣ ਭਰਾ ਜੇ ਕੋਈ ਮਾਤਾ ਦੀ ਮਦਦ ਕਰਨਾ ਚਾਹੁੰਦਾ ਤੇ ਮਾਤਾ ਦਾ ਨੰਬਰ ਮੈਂ ਤੁਹਾਨੂੰ ਸੈਂਡ ਕਰ ਦਿੰਦਾ। ਤੇ ਬੋਲ ਦੇਣਾ, ਤੁਸੀਂ ਮਾਤਾ ਨੂੰ ਸਿੱਧਾ ਸੰਪਰਕ ਕਰਕੇ ਟੀਬੀ ਵਾਰਡ 'ਚ ਉਹਨਾਂ ਨੂੰ ਉੱਥੇ ਜਾ ਕੇ ਸਿੱਧੇ ਪੈਸੇ ਦੇ ਸਕਦੇ ਆ। ਇਹਨੇ ਮੇਰੇ ਕੋਲ ਆਉਣ ਦੀ ਲੋੜ ਨਹੀਂ। ਮਾਤਾ ਦੇ ਜਿਹੜੇ ਹਾਲਾਤ ਆ, ਤੁਹਾਨੂੰ ਟੀਬੀ ਵਾਰਡ 'ਚ ਖੁਦ ਪਤਾ ਚੱਲ ਜਾਣਗੇ ਵੀ ਇਹਨਾਂ ਦੇ ਘਰੇ ਕਿੰਨੀ ਗਰੀਬੀ ਆ, ਕੋਲ ਪੈਸਾ ਨਹੀਂ, ਮਰੀਜ਼ ਕੋਲ ਸਿਰਹਾਣੇ ਪਿਆ, ਰੋਟੀ ਖਾਣ ਵੀ ਗੁਰਦੁਆਰੇ ਜਾਂਦੇ, ਰੋਟੀ ਵੀ ਖਾਣ ਲਈ ਤੇ ਚਾਹ ਪੀਣ ਵੀ ਗੁਰਦੁਆਰੇ ਜਾਂਦੇ ਆ, ਇੰਨੀ ਮਜਬੂਰ ਹੋਏ ਪਏ। ਅੱਜ ਕੱਲ੍ਹ ਦੇ ਹਾਲਾਤ ਵੇਖ ਲਓ। ਤੇ ਮੇਰੀ ਬੇਨਤੀ ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਹੁੰਦੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਦਾ ਨੰਬਰ ਹੈਗਾ 9729579109, 9729579109। ਇਸ ਨੰਬਰ ਤੇ ਫੋਨ ਕਰਕੇ ਇਹਨਾਂ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੇਰੀ ਬੇਨਤੀ ਹੈ ਸ਼ਹਿਰ ਨਿਵਾਸੀਆਂ ਨੂੰ। ਫਰੀਦਕੋਟ ਹੀ ਹੈ ਵੈਸੇ ਮਸ਼ਹੂਰ, ਫਰੀਦਕੋਟ ਵਾਲੇ ਬਾਬਾ ਜੀ ਦੀ ਨਗਰੀ ਆ ਤੇ ਇਸ ਕਰਕੇ ਫਰੀਦਕੋਟ ਦੇ ਸੇਵਾ ਜੀ ਸਭ ਤੋਂ ਅੱਗੇ ਹੁੰਦੇ ਆ। ਮੇਰੀ ਬੇਨਤੀ ਆ ਵੀ ਇਹ ਵੀ ਕੰਮ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਕਰਨਾ, ਕਿਉਂਕਿ ਮਰੀਜ਼ ਬਹੁਤ ਆਉਂਦੇ ਆ ਮੈਡੀਕਲ 'ਚ ਵੀ। ਤੇ ਹੁਣ ਆਪਾਂ ਇਹ ਰਲ ਮਿਲ ਕੇ ਸਾਰਿਆਂ ਦੀ ਮਦਦ ਕਰਿਆ ਕਰੀਏ, ਕੋਈ ਸੰਸਥਾ ਬਣਾਈਏ, ਇਹਨਾਂ ਦੀ ਪੁੱਛ ਗਿੱਛ ਕਰਿਆ ਕਰੀਏ, ਇਲਾਜ ਬਾਰੇ ਪੁੱਛਿਆ ਕਰੀਏ, ਇਹਨਾਂ ਦੇ ਕਾਰਡ ਚਾਲੂ ਕਰਾਇਆ ਕਰੀਏ। ਜੇ ਕੋਈ ਵੀਰ ਭਰਾ ਹੈ, ਭਰਾ ਇਸ ਕੰਮ ਲਈ ਰਾਜੀ ਆ ਤਾਂ ਵੇਰਵਾ ਜੁੜ ਸਕਦਾ ਤੇ ਅਸੀਂ ਮਦਦ ਕਰਨ ਨੂੰ ਤਿਆਰ ਆ। ਜਿਹੜਾ 24 ਘੰਟੇ ਤਿਆਰ ਰਹਿੰਦੇ ਹਾਂ, ਸਾਡੇ ਨਾਲ ਜਿਹਨੇ ਮਦਦ ਕਰਾਉਣੀ ਆ ਉਹ ਵੀ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।